ਕੇ نیند ਇੱਕ ਛੋਟੀ ਮੌਤ ਹੈ ਮੌਤ ਇੱਕ ਬੜੀ ਵੱਡੀ نیند ਹੈ نیند ਛੋਟੀ ਮੌਤ ਹੈ ਸਾਡੇ ਪਿੰਡਾਂ ਕਹਿੰਦੇ ਸਨ ਸੁੱਤਾ ਮਰੇ ਬਰਾਬਰ ਹੁੰਦਾ ਹੈ نیند ਛੋਟੀ ਮੌਤ ਹੈ ਮੌਤ ਬਹੁਤ ਵੱਡੀ نیند ਹੈ ਉਹ ਚੋ ਕਿਸੇ ਨਹੀਂ ਉੱਠਣਾ ਇਥੇ ਸਤਿਗੁਰਾਂ ਨੇ ਰਾਤ ਨੂੰ ਸੌਣ ਲੱਗਿਆਂ ਸ਼ਬਦ ਸੁਣਾਇਆ ਤੂੰ ਜਾਗ ਪਵੀ ਸਵੇਰੇ ਇਹ ਹੈ ਗੁਰ ਕਾ ਸ਼ਬਦ ਸੁਣ ਤੂੰ ਜਿਹਨੂੰ ਸੁਣ ਕੇ ਤੂੰ ਜਾਗ ਨਹੀਂ ਰਿਹਾ ਹੁਣ ਇਹਦਾ ਭਾਵ ਭਾਵੇਂ ਬੇਟੀ ਦੇ ਵਿਆਹ ਦਾ ਹੈ ਪਰ ਅਰਥ ਭਾਵ ਅਰਥ ਇਹ ਨੇ ਕਿ ਸਾਡੇ ਮੌਤ ਦਾ ਸਾਲ ਸਭ ਦਾ ਲਿਖਿਆ ਹੈ ਜਨਮ ਵੇਲੇ ਜਿਹੜੀ ਪਹਿਲੀ ਗੱਲ ਪ੍ਰਮਾਤਮਾ ਨੇ ਲਿਖ ਕੇ ਬੰਦੇ ਦੇ ਅੰਦਰ ਪਾਈ ਨਾ ਇਹਨੂੰ ਵੀ ਪਤਾ ਨ ਲੱਗਣ ਦਿੱਤਾ ਉਹ ਮੌਤ ਦਾ ਦਿਨ ਹੈ ਮਰਨ ਲਿਖਾਏ ਮੰਡਲ ਮੈਂ ਆਏ ਸਭ ਤੋਂ ਪਹਿਲੀ ਗੱਲ ਮੌਤ ਵਾਲਾ ਸਾਲ ਲਿਖਿਆ ਮਹੀਨਾ ਲਿਖਿਆ ਤਰੀਕ ਲਿਖੀ ਹੈ ਸਮਾ ਲਿਖਿਆ ਹੈ ਸਤਾਨ ਲਿਖਿਆ ਹੈ ਉਹ ਬੰਦਿਆ ਵੇਖ ਮੌਤ ਇੰਨੀ ਨੇੜੇ ਆ ਰਹੀ ਹੈ ਇੱਕ ਕੰਮ ਕਰ ਕਿਤੇ ਜ਼ਿੰਦਗੀ ਸੁੱਤੀਆਂ ਨਾ ਨਿਕਲ ਜਾਏ ਮੌਤ ਆਉਣ ਤੋਂ ਪਹਿਲਾਂ ਪਹਿਲਾਂ ਜਾਗ ਪਾਉ ਉਸ ਪਰਮਾਤਮਾ ਨਾਲ ਸਾਝ ਬਣਾ ਲੈ ਜਿਹੜੇ ਤੇਰੇ ਘਰ ਚ ਸੱਦੇ ਭੇਜਣ ਵਾਲਾ